ਇਸ ਤੋਂ ਬਾਅਦ ਵੀ ਲੋਕਾਂ ਨੂੰ ਲੋੜ ਰੈਡੀ ਹੈ ਇਹ ਮਹੀਨਾ ਕਿੱਥੇ ਟਿਕਾ ਦੇ ਮੁਕਰਦਾ ਲੋਕਰ ਸੁੱਕੀ ਰਸਤੇ ਜੋ ਜੋ ਬਸਲ ਪੱਕਣੀ ਵੀ ਰੋਟੀ ਲੋਕਾਂ ਦੇ ਘਰ ਸ਼ੁਰੂ ਹੋ ਜੂ ਕਿ ਉਹ ਵੀ ਪਟੋੜ ਦੀ ਕੋਸ਼ਿਸ਼ ਕਰਾ ਆਪਾਂ ਸਾਰੇ ਚੜ੍ਹਦੀ ਕਲਾ ਵਾਲੇ ਲੋਕਾਂ ਸੁੱਖ ਦਾ ਸੁਨੇਹਾ ਆਊਗਾ ਔਰ ਤੁਸੀਂ ਰੋਣਾ ਨਹੀਂ ਮੰਨਾਂ ਭਾਜੀ ਤਕੜੇ ਹੋਕੇ ਤਕੜੇ ਹੋ ਜਾਊਗਾ ਜਿੰਨਾ ਹੋਵੇ ਕਰੂਗਾ ਇਹਦਾ ਵੀ ਸਾਨੂੰ ਪੁੱਛਿਆ ਇਹਨਾਂ ਨੂੰ ਕਿਹਾ ਵੀ ਆ ਕੇ ਖੁਰੇ ਲੈ ਤੇ ਸੇਵਾ ਪਹੁੰਚਾ ਦੋ ਤੁਹਾਡੇ ਕੱਲਾ ਕੱਲਾ ਇੱਕ ਇੱਕ ਦਾਣਾ ਤਾਂ ਢੱਕਣ ਦਾ ਲੋਕਾਂ ਦੇ ਘਰਾਂ ਚ ਬਚਾਵਾਗੇ ਇਸੇ ਵਕਤ ਮਦਰ ਨੇ ਕੱਲ ਟੈਨਸ਼ਨ ਆ ਮਤਲਬ ਮਰਨ ਵਾਲੇ ਹੋਏ ਸੀ ਡਾਕਟਰ ਸੱਦੇ ਆਪ ਸੇਵਾ ਕਰਨ ਲਿਆ ਘਰ ਦੀ ਟੈਨਸ਼ਨ ਹੈ ਬਾਲੇ ਛੱਤਾ ਮਰ ਗਿਆ ਮੈਂ ਯਾਰ ਬਤਰੀ ਛਾਤ ਵੀ ਪਾ ਕੇ ਤੂੰ ਕੋਈ ਗੱਲ ਵਾਤਾ ਦੀ ਲੱਤ ਟੁੱਟੀ ਆ ਇੱਕ ਨੂੰ ਭੁੱਲੀਓ ਸੀ ਮਤਲਬ ਫਿਰ ਵੀ ਇਹ ਲੋਕ ਸੇਵਾ ਕਰਦੇ ਇੱਥੇ ਰੋਬਿਨੋ ਦੇ ਮਦਰ ਵਜੇ ਤੱਕ ਛੁੱਟੀ ਨਹੀਂ ਵੀਡੀਓ ਹਸਤਾਲ ਚ ਆ ਹੋੜ ਛੁੱਟੀ ਕਰਾਈਓ ਨੇ ਗੂਗਲ ਪੇ ਉੱਤੇ ਬਿੱਲ ਦਿੱਤਾ ਦੇ ਇਹ ਲਾਦਰ ਲੋਕਾਂ ਦੇ ਅੱਜ ਨੇ ਘਰ ਰਾਸ਼ਨ ਖਾਇਆ ਲੋ ਤਾਂ ਸੁਬਾਰ ਭਗਦੇ ਇਹਨਾਂ ਤਾਂ ਸਾਡੇ ਗਲ ਪੈੜ ਤਾਂ ਕੋਈ ਜਾਂਦੇ ਸਾਨੂੰ ਕੋਈ ਗੁੱਸਾ ਨਹੀਂ ਸਭ ਜੁੱਤੀਆਂ ਵੀ ਮਾਰ ਲੈਣ ਮਤਲਬ ਇਹ ਸਾਨੂੰ ਲਿਖਾਉਂਦੇ ਨੇ ਅਗਲੇ ਦਿਨ ਮਤਲਬ ਅਸੀਂ ਲਿਆ ਕੇ ਦਿੰਨੇ ਆ ਬਟ ਇਹ ਹੁੰਦਾ ਵੀ ਉਦੋਂ ਲੋਕਾਂ ਨੂੰ ਕਾਲ ਪੈ ਜਾਂਦੀ ਓੜੇ ਦੋ ਓੜੇ ਦੋ ਮਤਲਬ ਇਹ ਲਾਤ ਬੜੇ ਨੇ ਯਾਰ ਇਹਨਾਂ ਲੋਕਾਂ ਤੇ ਲਾਤ وڑੇ ਦੇ ਇਹਨਾਂ ਲੋਕਾਂ ਅੰਮ੍ਰਿਤਸਰ ਦੇ ਇਸ ਸਫਾਈ ਸੇਵਕ ਯੂਨੀਅਨ ਜਿਹੜੀ ਆ ਕਾਰਪੋਰੇਸ਼ਨ ਦੀ ਉਹਨਾਂ ਨੇ ਹੜਪੀੜਤਾ ਦੀ ਮਦਦ ਦੇ ਵਾਸਤੇ ਰਾਸ਼ਨ ਤਾਂ ਦਿੱਤਾ ਹੀ ਦਿੱਤਾ ਇਹ ਕਿਹਾ ਕਿ ਸਾਡੀ ਤਨਖਾਹ ਚੋਂ ਪੈਸਾ ਕੱਟ ਕੇ ਉਹ ਰਿਲੀਫ ਫੰਡ ਚ ਦੇ ਦਿਓ ਤੇ ਸਾਨੂੰ ਤਨਖਾਹ ਪੈਸੇ ਕੱਟ ਕੇ ਦੇ ਦਿਆ ਜੀ ਦੇਸ਼ ਦੇ ਵਿੱਚ ਕਿਤੇ ਵੀ ਕੋਈ ਵੀ ਤਰ੍ਹਾਂ ਦੀ ਕੋਈ ਵੀ ਅਪੱਤੀ ਆਂਦੀ ਹੈ ਤੇ ਸਾਨੂੰ ਅਪehle ਜਾ ਕੇ ਪੰਜਾਬੀ ਖੜਦੇ ਸੀ ਅੱਜ ਪੰਜਾਬ ਦੇ ਨਾਲ ਇੰਨਾ ਕੋਈ ਲੋਕਾਂ ਨੇ ਨਾ ਕਿਸੇ ਨੇ ਅੱਗੇ ਆ ਕੇ ਬੋਲਿਆ ਕੁਝ ਨਾ ਕਿਸੇ ਕਿਸੇ ਰਾਜੇ ਨੇ ਵੀ ਨਹੀਂ ਮਗਰ ਪੰਜਾਬ ਆਪਣੇ ਪੈਰਾਂ ਤੇ ਸਟੈਂਡ ਸੀ ਆਪਣੇ ਪੈਰਾਂ ਤੇ ਹੀ ਸਟੈਂਡ ਹੋ ਕੇ ਦਿਖਾਏਗਾ ਤੁਹਾਡੇ ਨਾਲ ਉਹ ਵੀ ਲੋਕ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜੇ ਸੀਵਰਾਂ 'ਚ ਵੜ ਕੇ ਸੀਵਰ ਸਾਫ਼ ਕਰਦੇ ਆ ਜਾਂ ਸਵੇਰੇ ਸਫਾਈ ਕਰਦੇ ਉਹ ਤੁਹਾਡੇ ਉਹ ਨਾਲ ਨਹੀਂ ਸਾਡੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਟੋਟਲ 5000 ਤੋਂ ਵੱਧ ਮਲਾਜ਼ਮ ਆ ਜਿਹੜਾ ਸ਼ਹਿਰ ਦੇ ਗੁਰੂ ਨਗਰੀ ਦੀ ਸੇਵਾ ਦੇ ਵਿੱਚ ਹਾਜ਼ਰ ਜਿਸ ਦੇ ਵਿੱਚ 1800 ਸਫਾਈ ਸੇਵਕ ਆ 800 ਸੀਵਰਮੈਨ ਜਿਸ ਤੋਂ 250 ਤੋਂ ਵੱਧ 300 ਤੋਂ ਵੱਧ ਜਨਨ ਕਿ ਸਾਡੇ ਡਰਾਈਵਰ ਜਿਹੜੇ ਅਫਸਰਾਂ ਦੇ ਨਾਲ ਚੱਲਦੇ ਨੇ ਜਿਹੜੇ ਘਰ ਵਿੱਚ ਉਠਾਉਂਦੇ ਨੇ ਕਰੋਨਾ ਕਾਲ ਵਿੱਚ ਸੀ ਛਾਤੀ ਤੇ ਹੰਡਾਇਆ ਅਸੀਂ ਡੋਲਣ ਨਾਲ ਨਹੀਂ ਗਏ ਹੁਣ ਵੀ ਜਦੋਂ ਪਾਣੀ ਲੱਥੇਗਾ ਜਿਹੜੇ ਵੀ ਪਿੰਡ ਚ ਜਿਹੜੇ ਵੀ ਸੇਵਾ ਲੱਗੇਗੀ ਤਨ ਤੇ ਕਰਕੇ ਦਿਖਾਵਾਂਗੇ ਕੋਈ ਪੈਸਾ ਲਏ ਬਿਨਾ ਬਿਲਕੁਲ ਨਹੀਂ ਜੀ ਪੈਸੇ ਨਾ ਪਹਿਲੇ ਕਦੀ ਲੁੱਤੇ ਨਾ ਕਦੀ ਉਸ ਮਾਲਕ ਕੋਲ ਮੰਗਾਂਗੇ ਤੁਸੀਂ ਤਨਖਾਹ ਵੀ ਕਹਿ ਰਹੇ ਹੋ ਕਿ ਆਪਦੀ ਕੋਸ਼ਿਸ਼ ਸਤ ਤਨਖਾਹ ਦਾ ਸਾਰਿਆਂ ਨੇ ਛੱਡਤੀ ਹਾਂਜੀ ਅਸੀਂ ਇੱਕ ਨਾ ਪੈਨਲ ਨਾ ਬਣਾਇਆ ਕੱਲਾ ਸਾਡੀ ਕਮੇਟੀ ਦੀ ਮੀਟਿੰਗ ਹੋਈ ਸੀ ਜ਼ਬਰਦਸਤੀ ਨੇ ਅਸੀਂ ਕਿਸੇ ਕੋ ਮਲਾਜ਼ਮ ਕੋ ਪੈਸੇ ਕੱਟਣੇ ਤੇ ਨਾ ਸੀ ਕੱਟੇ ਆ ਜਿਹਦਾ ਦਿਲ ਕਰਦਾ ਵੀ ਅਸੀਂ ਪੈਸੇ ਆਪਣੀ ਤਨਖਾਹ ਚੋਂ ਘਟਾਣੇ ਆ ਉਹ ਬੰਦਾ ਸਾਨੂੰ ਆ ਕੇ ਨਾਂ ਲਖਾਈ ਜਾ ਰਿਹਾ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੁਸੀਂ ਸਭ ਤੋਂ ਪਹਿਲਾਂ ਆ ਕੇ ਮਹਿਮੇ ਚਲਾਈ ਆ ਤੁਹਾਨੂੰ ਵੀ ਲੋਕ ਬੜੀਆਂ ਗੱਲਾਂ ਕਰਦੇ ਹੋਣਗੇ ਪਰ ਤੁਹਾਨੂੰ ਤੁਹਾਡੇ ਸਾਰੇ ਮੇਰੇ ਕੋ ਨਹੀਂ ਬੋਲਿਆ ਜਾਣਾ ਇਹ ਪੰਜਾਬ ਹੈ ਤੇ ਪੰਜਾਬ ਦੀ ਧਰਤੀ ਤੇ ਸਾਨੂੰ ਗੁੜਤੀ ਗੁਰੂਆਂ ਦੀ ਯੋਧਿਆਂ ਦੀ ਹੈ ਇਹ ਮੈਂ ਤਾਂ ਕਹਿ ਰਿਹਾ ਕਿ ਅਕਸਰ ਵਿਪਤਾ ਪਈ ਤੇ ਵੱਡੇ ਘਰਾਂ ਵੱਲ ਵੱਡੇ ਲੋਕਾਂ ਵੱਲ ਜਾਂ ਅਸੀਂ ਜੋ ਫਿਲਮ ਸਟਾਰਸ ਜਾਂ ਸਾਡੇ ਐਕਟਰਸ ਗਾਇਕ ਜੋ ਕੰਟਰੀਬਿਊਟ ਕਰ ਰਹੇ ਉਹਨਾਂ ਦੀਆਂ ਕਹਾਣੀਆਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਮੈਂ ਵੀ ਲੈ ਆ ਰਿਹਾ ਏਪੀਵੀ ਢਿੱਲੋਂ ਸਾਹਿਬ ਕਰਨ ਔਜਲਾ ਦਿਲਜੀਤ ਦੋਸਾਂਝ ਕਿਪੀ ਗਰੇਵਲ ਸਾਰਿਆਂ ਦਾ ਬਹੁਤ ਧੰਨਵਾਦ ਹੈ ਪਰ ਕਹਿੰਦੇ ਆ ਕਿ ਜੇ ਕੋਈ ਤਣਕਾ ਮਾਤਰ ਵੀ ਉਹ ਬੰਦਾ ਮਦਦ ਕਰੇ ਨਾ ਜਿਹੜਾ ਪੂਰਾ ਸੂਰਾ ਹੈ ਜਿਨ੍ਹਾਂ ਦੇ ਘਰਾਂ ਚ ਆਪ ਓਨੀ ਕ ਰੋਟੀ ਪਕਦੀ ਹੈ ਉਹ ਉੱਠ ਕੇ ਆਉਣ ਤੇ ਕਹਿਣ ਅਸੀਂ ਸਭ ਕੁਝ ਦਿੱਤਾ ਅਸੀਂ ਨਾਲ ਖੜੇ ਆ ਤਾਂ ਇਹ ਬਹੁਤ ਵੱਡੀ ਗੱਲ ਹੈ ਇਹ ਅਸਲ ਪੰਜਾਬ ਦੀ ਤਸਵੀਰ ਹੈ ਪੂਰੇ ਪੰਜਾਬ ਦੇ ਵਿੱਚ ਤੁਹਾਡੇ ਘਰਾਂ ਤੱਕ ਜੋ ਤੁਸੀਂ ਰੋਜ਼ਮਰਗਾ ਦਾ ਪਾਣੀ ਵਰਤਦੇ ਹੋ ਤੁਸੀਂ ਬਾਥਰੂਮ ਜਾਂਦੇ ਹੋ ਤੁਸੀਂ ਕਦੇ ਦੇਖਿਆ ਹੋਣਾ ਸੀਵਰ ਸਾਫ਼ ਕਰਨ ਵਾਲੇ ਵੀਰ ਆਪਦੀ ਜਾਨ ਤੇ ਖੇੜ ਕੇ ਸੀਵਰਾਂ ਦੇ ਵਿੱਚ ਵੜ ਕੇ ਹੁਣ ਘਟਿਆ ਪਰ ਅਜੇ ਵੀ ਬੰਦ ਨਹੀਂ ਹੋਇਆ ਸਾਰੀ ਉਮਰ ਇਹਨਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਨੇ ਇਹ ਸੇਵਾ ਨਿਭਾ ਕੇ ਆ ਜਿਹੜੇ ਡੇ ਡੇ ਸ਼ਹਿਰ ਪਿੰਡ ਸਾਡੇ ਚੱਲੀ ਜਾਂਦੇ ਨਾ ਉਹ ਵਾਲਮੀਕ ਭਾਈਚਾਰਾ ਸਾਡਾ ਸਫਾਈ ਸੇਵਕ ਯੂਨੀਅਨਾਂ ਸਫਾਈ ਕਰਮਚਾਰੀ ਵੀਰ ਜਿਹੜੇ ਤੁਹਾਡੇ ਸੁੱਤੇ ਪਿਆ ਤੇ ਜਦੋਂ ਅਸੀਂ ਸੁੱਤੇ ਪਏ ਹੁੰਨੇ ਆ ਤੜਕੇ 4 ਵਜੇ ਸੜਕਾਂ ਤੇ ਸਫਾਈ ਕਰਕੇ ਔਰ ਉਹਨਾਂ ਦੇ ਬੱਚੇ ਉਹਨਾਂ ਦੇ ਪਰਿਵਾਰ ਉਹ ਪਾਲਦੇ ਨੇ ਸੌਖਾ ਨਹੀਂ ਹੈ ਇਹ ਕੰਮ ਤੇ ਪੀੜ੍ਹੀ ਦਰ ਪੀੜ੍ਹੀ ਅਮਰਤਸਰ ਦੇ ਇਸ ਸਫਾਈ ਸੇਵਕ ਯੂਨੀਅਨ ਜਿਹੜੀ ਆ ਕਾਰਪੋਰੇਸ਼ਨ ਦੀ ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਰਾਸ਼ਨ ਤਾਂ ਦਿੱਤਾ ਹੀ ਦਿੱਤਾ ਇਹ ਕਿਹਾ ਕਿ ਸਾਡੀ ਤਨਖਾਹ ਚੋਂ ਪੈਸਾ ਕੱਟ ਕੇ ਉਹ ਰਿਲੀਫ ਫੰਡ ਚ ਦੇ ਦਿਓ ਤੇ ਸਾਨੂੰ ਤਨਖਾਹ ਪੈਸੇ ਕੱਟ ਕੇ ਦੇ ਦਿਆ ਜੀ ਆਸ਼ੂ ਜੀ ਇਹਨਾਂ ਦੇ ਪ੍ਰਧਾਨ ਨੇ ਇੱਥੋਂ ਦੇ ਮੰਨਾ ਜੀ ਨਾਲ ਖੜੇ ਆ ਗੱਲਬਾਤ ਕਰਾਂਗੇ ਆਸ਼ੂ ਜੀ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਜੀ ਧੰਨਵਾਦ ਗੁਰੂ ਪੀਰਾਂ ਕੰਮਰਾ ਦੀ ਧਰਤੀ ਹੈ ਪੰਜਾਬ ਸਾਡਾ ਸਾਡੀ ਜਿਹੜੀ ਧਰਤੀ ਹੈ ਪੰਜਾਬ ਇਹ ਯੋਧਿਆਂ ਦੀ ਧਰਤੀ ਕਹਾਉਂਦੀ ਹੈ ਅੱਜ ਮੰਨ ਲਿਆ ਵੀ ਪੰਜਾਬ ਤੇ ਕਾਫਤ ਆ ਗਈ ਆ ਅੱਜ ਸਾਮਨਾ ਪਹਿਲੇ ਇੱਕ ਦੇਸ਼ ਦੇ ਵਿੱਚ ਜੇ ਕਿਤੇ ਵੀ ਕੋਈ ਵੀ ਤਰ੍ਹਾਂ ਦੀ ਕੋਈ ਵੀ ਅਪੱਤੀ ਆਂਦੀ ਹੈ ਤੇ ਸਾਮਨਾ ਪਹਿਲੇ ਜਾ ਕੇ ਪੰਜਾਬੀ ਖੜਦੇ ਸੀ ਅੱਜ ਪੰਜਾਬ ਦੇ ਨਾਲ ਇੰਨਾ ਕੋਈ ਲੋਕਾਂ ਨੇ ਨਾ ਕਿਸੇ ਨੇ ਅੱਗੇ ਆ ਕੇ ਬੋਲਿਆ ਕੁਝ ਨਾ ਕਿਸੇ ਕਿਸੇ ਰਾਜੇ ਨੇ ਵੀ ਨਹੀਂ ਮਗਰ ਪੰਜਾਬ ਆਪਣੇ ਪੈਰਾਂ ਤੇ ਸਟੈਂਡ ਸੀ ਆਪਣੇ ਪੈਰਾਂ ਤੇ ਹੀ ਸਟੈਂਡ ਹੋ ਕੇ ਦਿਖਾਏਗਾ ਇਥੋਂ ਦੇ ਲੋਕਾਂ 'ਚ ਇਥੋਂ ਦੇ ਮਾਵਾਂ 'ਚ ਇਥੋਂ ਦੀਆਂ ਭੈਣਾਂ 'ਚ ਬਹੁਤ ਹੌਸਲਾ ਹੈਗਾ ਤੁਹਾਡੇ ਤੁਸੀਂ ਵੀਡੀਓਜ਼ ਦੇਖੀਆਂ ਤਾਂ ਇੱਕ ਦਰਦ ਮਹਿਸੂਸ ਹੋਇਆ ਭਾਵੇਂ ਕਿ ਤੁਹਾਡੇ 'ਚੋਂ ਜ਼ਿਆਦਾਤਰ ਲੋਕ ਉਹ ਨੇ ਜਿਨ੍ਹਾਂ ਦੇ ਆਪਣੇ ਪਰਿਵਾਰ ਪੂਰੇ ਸੂਰੇ ਪਲਦੇ ਆ ਜ਼ਰੂਰ ਜੀ ਅੱਜ ਮੈਂ ਤੁਹਾਡੀਆਂ ਦੇਖਦਾ ਰੋਜ਼ ਬਾਈਟਾਂ ਤੁਸੀਂ ਘਰ ਘਰ ਲੋਕਾਂ ਦੇ ਤੁਸੀਂ ਇੱਕ ਕੋਠਾ ਦਿਖਾਇਆ ਵੀ ਜਿਹੜਾ ਚੋਣ ਦਾ ਤੇ ਬਾਲੇ ਵਾਲੀ ਛੱਤ ਤੇ ਮੰਜੇ ਡਾ ਕੇ ਪਰਿਵਾਰ ਬੈਠਾਦਾ ਸੀ ਤੇ ਉਹ ਰੋਪੇ ਭਾਜੀ ਹੋਰੀ ਵੀ ਕਹਿੰਦੇ ਸਾਨੂੰ ਕਿਸੇ ਨੇ ਆਣ ਗਵੜਨ ਨਹੀਂ ਵੀ ਨਹੀਂ ਕਿਹਾ ਵੀ ਤੁਸੀਂ ਪੱਕੇ ਕੋਠੇ ਤੇ ਆ ਜਾਓ ਤੇ ਉਹ ਮੂਵੀ ਵੇਖ ਕੇ ਮੇਰੀ ਵਾਈਫ ਪ੍ਰਭਾਵਿਤ ਹੋ ਗਈ ਮੇਰੀ ਬੇਟੀ ਆ ਤੇ ਮੈਂ ਅਸੀਂ ਕਰੋ ਇੱਕ ਸਲਾਹ ਬਣਾਈ ਆਪਣੀ ਟੀਮ ਦੇ ਨਾਲ ਪੂਰੀ ਜਿਹੜੀ ਸਾਡੀ ਮਿਊਨਿਸਪਲ ਯੂਥ ਇੰਪਲਾਈਡ ਫੰਡਰੇਸ਼ਨ ਟੀਮ ਹੈ ਅੰਮ੍ਰਿਤਸਰ ਨਗਰ ਨਿਗਮਾਸਤੇ ਕੰਮ ਕਰਦੀ ਅਸੀਂ ਫਿਰ ਆਪਸ ਚ ਸਾਰੇ ਵੀਰਾਂ ਨੇ ਸਲਾਹ ਕੀਤੀ ਵੀ ਕਿਉਂ ਨਾ ਅਸੀਂ ਵੀ ਕੁਝ ਕੀਤਾ ਜਾਵੇ ਤੇ ਜੋ ਜੋ ਕਿਸੇ ਕੋਲ ਤਿਲ ਫੋਲ ਬੰਦਾ ਸੀ ਉਹ ਆਪਸ ਚ ਅਸੀਂ ਕਲੈਕਟ ਕਰਕੇ ਅੱਜ ਇੱਥੇ ਸੇਵਾ ਕਰਨ ਆਏ ਤੁਸੀਂ ਤਨਖਾਹ ਵੀ ਕਹਿ ਰਹੇ ਹੋ ਕਿ ਆਪਦੀ ਕੋਸ਼ਿਸ਼ ਸਾ ਤਨਖਾਹ ਦਾ ਸਾਰਿਆਂ ਨੇ ਛੱਡਤੀ ਹਾਂਜੀ ਅਸੀਂ ਇੱਕ ਦਾ ਪੈਨਲ ਨਾ ਬਣਾਇਆ ਕੱਲ ਸਾਡੀ ਕਮੇਟੀ ਦੀ ਮੀਟਿੰਗ ਹੋਈ ਸੀ ਜ਼ਬਰਦਸਤੀ ਨਹੀਂ ਅਸੀਂ ਕਿਸੇ ਕੋ ਮੁਲਾਜ਼ਮ ਨੂੰ ਪੈਸੇ ਕੱਟਣੇ ਤੇ ਨਾ ਸੀ ਕੱਟੇ ਆ ਜਿਹਦਾ ਦਿਲ ਕਰਦਾ ਵੀ ਅਸੀਂ ਪੈਸੇ ਆਪਣੀ ਤਨਖਾਹ ਚੋਂ ਘਟਾਣੇ ਆ ਉਹ ਬੰਦਾ ਸਾਨੂੰ ਆ ਕੇ ਨਾਂ ਲਖਾਈ ਜਾ ਰਿਹਾ ਅਸੀਂ ਹੋਰ ਇੱਕ ਲਿਸਟ ਤਿਆਰ ਕਰਕੇ ਸਾਡੇ ਮਾਨਯੋਗ ਕਮਿਸ਼ਨਰ ਸਾਹਮਣੇ ਜਿਹੜੇ ਉਹਨਾਂ ਨੂੰ ਸੌਂਪੀ ਜਾਏਗੀ ਤੋਂ ਜਿੰਨੇ ਪੈਸੇ ਦਾ ਚੈੱਕ ਮਿਲੇਗਾ ਉਹ ਮਾਨਯੋਗ ਡੀਸੀ ਸਾਹਮਣੇ ਸੌਪਿਆ ਜਾਏਗਾ ਤੁਹਾਡੇ ਨਾਲ ਉਹ ਵੀ ਲੋਕ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜੇ ਸੀਵਰਾਂ 'ਚ ਵੜ ਕੇ ਸੀਵਰ ਸਾਫ਼ ਕਰਦੇ ਆ ਜਾਂ ਸਵੇਰੇ ਸਫਾਈ ਕਰਦੇ ਉਹ ਤੁਹਾਡੇ ਉਹ ਨਾਲ ਨਹੀਂ ਸਾਡੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਟੋਟਲ 5000 ਤੋਂ ਵੱਧ ਮੁਲਾਜ਼ਮ ਹੈ ਜਿਹੜਾ ਸ਼ਹਿਰ ਦੇ ਗੁਰੂ ਨਗਰੀ ਦੀ ਸੇਵਾ ਦੇ ਵਿੱਚ ਹਾਜ਼ਰ ਜਿਸ ਦੇ ਵਿੱਚ 1800 ਸਫਾਈ ਸੇਵਕ ਆ 800 ਸੀਵਰਮੈਨ ਜਿਸ ਤੋਂ 250 ਤੋਂ ਵੱਧ 300 ਤੋਂ ਵੱਧ ਜਨਨ ਕਿ ਸਾਡੇ ਡਰਾਈਵਰ ਜਿਹੜੇ ਅਫਸਰਾਂ ਦੇ ਨਾਲ ਚੱਲਦੇ ਨੇ ਜਿਹੜੇ ਘਰ ਵਿੱਚ ਉਠਾਉਂਦੇ ਨੇ ਸੀਵਰ ਜੈਟਿੰਗ ਮਸ਼ੀਨਾਂ ਨੇ ਸਾਡੇ ਕੋ ਉਸ ਤੋਂ ਇਲਾਵਾ ਪਾਣੀ ਵਾਲੇ ਟੈਂਕਰ ਚੱਲਦੇ ਨੇ ਸਾਡੇ ਵੀ ਤਾਤੇ ਰਹੇ ਨੇ ਕਰੋਨਾ ਕਾਲ ਵਿੱਚ ਸੀ ਛਾਤੀ ਤੇ ਹੰਡਾਇਆ ਅਸੀਂ ਡੋਲਣ ਨਾਲ ਨਹੀਂ ਗਏ ਹੁਣ ਵੀ ਜਦੋਂ ਪਾਣੀ ਲੱਥੇਗਾ ਜਿਹੜੇ ਵੀ ਪਿੰਡ ਚ ਜਿਹੜੇ ਵੀ ਸੇਵਾ ਲੱਗੇਗੀ ਤਨ ਤੇ ਕਰਕੇ ਦਿਖਾਵਾਂਗੇ ਕੋਈ ਪੈਸਾ ਲਏ ਬਿਨਾ ਬਿਲਕੁਲ ਨਹੀਂ ਜੀ ਪੈਸੇ ਨਾ ਪਹਿਲੇ ਕਦੀ ਲੁੱਤੇ ਨਾ ਕਦੀ ਉਸ ਮਾਲਕ ਕੋਲੋਂ ਮੰਗਾਂਗੇ ਤਨਖਾਹ ਲੈ ਰਹੀਆਂ ਗੁਰੂ ਘਰ ਦੀ ਸੇਵਾ ਕਰ ਰਹੇ ਆਂ ਸ਼ਹਿਰ ਦੀ ਨੌਕਰੀ ਕਰ ਰਹੇ ਆਂ ਸਰਕਾਰ ਦਾ ਕੰਮ ਕਰਕੇ ਲੋਕਾਂ ਦੀ ਸੇਵਾ 'ਚ ਹਾਜ਼ਰ ਹੈਗੇ ਜਦ ਵੀ ਸ਼ਹਿਰ ਦਿੱਤੇ ਮਹਾਰਾਜ ਇਹ ਜੀ ਪਤੀ ਕਦੀ ਲਿਆਵੇ ਨਾ ਕਿਉਂਕਿ ਗਰੀਬ ਰੁਲ ਗਿਆ ਵਾ ਬਸ ਧੰਨਵਾਦ ਬਹੁਤ ਬਹੁਤ ਧੰਨਵਾਦ ਉਹ ਤੋੜ ਬੜੀ ਪਿਆ ਤੇ ਬੜੀ ਫਰਤ ਇਹਨਾਂ ਦਸ ਸਿੱਕੇ ਲਾ ਲੋ ਯਾਰ ਸਾਰੇ ਕੋਟੜ-ਕੋਟ ਧਵਾਤੀ ਮੇਰੇ ਤੇ ਵਿਰੋਸਾ ਕੀਤਾ ਤੇ ਲੋਕਾਂ ਦਾ ਸਾਥ ਦਿੱਤਾ ਇਸ ਤੋਂ ਬਾਅਦ ਵੀ ਲੋਕਾਂ ਨੂੰ ਲੋੜ ਰੈਣੀ ਆਈ ਇਹ ਮਹੀਨਾ ਕਿੱਥੇ ਟਿਕਾ ਕੇ ਮਕਰਦਾ ਲੋਕਾਂ ਨੂੰ ਸੂਕੀ ਰਸਤ ਜੋ ਜੋ ਬਸਰ ਪੱਕਣੀ ਵੀ ਰੋਟੀ ਲੋਕਾਂ ਦੇ ਘਰ ਸ਼ੁਰੂ ਹੋ ਜੇ ਤੇ ਉਹ ਵੀ ਪਹਟੌੜ ਦੀ ਕੋਸ਼ਿਸ਼ ਕਰਾ ਬਾਣਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਸਭ ਤੋਂ ਪਹਿਲਾਂ ਆ ਕੇ ਮੇਮੇ ਚਲਾਈਆ ਤੁਹਾਨੂੰ ਵੀ ਲੋਕ ਬੜੀਆਂ ਗੱਲਾਂ ਕਰਦੇ ਹੋਣਗੇ ਪਰ ਤੁਹਾਨੂੰ ਮਾ ਤੁਹਾਡੇ ਸਾਰੇ ਮੇਰੇ ਕੋ ਨਹੀਂ ਬੋਲਿਆ ਜਾਣਾ ਤਕੜੇ ਤਕੜੇ ਚੜਦੀ ਕਲਾ ਵਾਲੇ ਆਪਾਂ ਆਪਾਂ ਸਾਰੇ ਚੜਦੀ ਕਲਾ ਵਾਲੇ ਲੋਕਾਂ ਸੁੱਖ ਦਾ ਸੁਨੇਹਾ ਆਊਗਾ ਔਰ ਤੁਸੀਂ ਰੋਣਾ ਨਹੀਂ ਮੰਨਣਾ ਭਾਜੀ ਤਕੜੇ ਹੋ ਕੇ ਤਕੜੇ ਹੋ ਜੀ ਕਰਾਂਗਾ ਕਰ ਨਹੀਂ ਪੈ ਜਿੰਨਾ ਹੋਵੇ ਕਰੂੰਗਾ ਇਹਦਾ ਵੀ ਸਾਨੂੰ ਪੁੱਛਿਆ ਇਹਨਾਂ ਨੂੰ ਕਿਹਾ ਕਿ ਪੈ ਆ ਕੇ ਕਰੀ ਲੈਂਦੇ ਤੁਸੀਂ ਵਾ ਪਛਾਦੋ ਤੁਹਾਡੇ ਕੱਲਾ ਕੱਲਾ ਇੱਕ ਇੱਕ ਦਾਣਾ ਤੁਹਾਡਾ ਕਣਕ ਦਾ ਲੋਕਾਂ ਦੇ ਘਰਾਂ ਚ ਬਚਾਵਾ ਗਈ ਐਸੇ ਵਕਤ ਤਕੜੇ ਹੁੰਦੀ ਲੋੜ ਹੈ ਤੁਸੀਂ ਵੀ ਤਕੜੇ ਰਹੋ ਆਪਾਂ ਇਹ ਇਸ ਵੇਲੇ ਢੈਂਦੀ ਕਲਾ ਦੀ ਗੱਲ ਹੀ ਨਹੀਂ ਕਰਨੀ ਚੜ੍ਹਦੀ ਕਲਾ ਦਾ ਸੁਨੇਹਾ ਚੜ੍ਹਦੀ ਕਲਾ ਦੀ ਗੱਲ ਕਰੋ ਇਹ ਵੀਰ ਚੜ੍ਹਦੀ ਕਲਾ ਦਾ ਸੁਨੇਹਾ ਲੈ ਕੇ ਆਏ ਆ ਕਿਹ ਬੁੱਢਾ ਖੜਾ ਹੈ ਹੂੰ ਮਦਰ ਨੇ ਕੱਲ ਟੈਨਸ਼ਨ ਨਾਲ ਮਤਲਬ ਮਰਨ ਵਾਲੇ ਹੋਏ ਸੀ ਡਾਕਟਰ ਸੱਦੇ ਆਪ ਸੇਵਾ ਕਰਨ ਲਿਆ ਅਰਦੀ ਟੈਨਸ਼ਨ ਹੈ ਬਾਲੇ ਛੱਤਾ ਮੈਨੂੰ ਕਿਹਾ ਮੈਂ ਯਾਰ ਬਤਰੀ ਛਾਪੂ ਪਾ ਕੇ ਦੂੰ ਕੋਈ ਗੱਲ ਵਾਦਾ ਦੀ ਲੱਤ ਟੁੱਟੀ ਐ ਇੱਕ ਨੂੰ ਭੋਲੀ ਸੀ ਮਤਲਬ ਫਿਰ ਵੀ ਇਹ ਲੋਕ ਸੇਵਾ ਕਰਦੇ ਇੱਥੇ ਰੋਬਿਨੋ ਦੇ ਮਦਰ ਵਜੇ ਤੱਕ ਛੁੱਟੀ ਨਹੀਂ ਮਿਲੀ ਹਸਪਤਾਲ ਚ ਆ ਹੁਣ ਛੁੱਟੀ ਕਰਾਈ ਉਹਨੇ ਗੂਗਲ ਪੇ ਉੱਤੇ ਬਿੱਲ ਦਿੱਤਾ ਦੇ ਇਹ ਹਾਲਾਤ ਲੋਕਾਂ ਦੇ ਅਜਿਹੇ ਘਰ ਰਾਸ਼ਨ ਖਾਇਆ पकड़े रहो ਤੁਸੀਂ ਲੋਕ ਸਭ ਸੁਣੋ ਸਭ ਮਾਰ ਫਗਦੇ ਇਹਨਾਂ ਤਾਂ ਸਾਡੇ ਗਲ ਪੈੜ ਤਾਂ ਕੋਈ ਜਾਂਦਾ ਸਾਨੂੰ ਕੋਈ ਗੁੱਸਾ ਨਹੀਂ ਸਭ ਜੁੱਤੀਆਂ ਵੀ ਮਾਰ ਲੈਣ ਮਤਲਬ ਇਹ ਸਾਨੂੰ ਲਿਖਾਉਂਦੇ ਨੇ ਅਗਲੇ ਦਿਨ ਮਤਲਬ ਅਸੀਂ ਲਿਆ ਕੇ ਦਿੰਨੇ ਆ ਬਟੇ ਹੁੰਦਾ ਵੀ ਉਦੋਂ ਲੋਕਾਂ ਨੂੰ ਕਾਲ ਪੈ ਜਾਂਦੀ ਓੜੇ ਦੋ ਓੜੇ ਦੋ ਮਤਲਬ ਇਹ ਲਾਹਤ ਬੜੇ ਨੇ ਯਾਰ ਇਹਨਾਂ ਲੋਕਾਂ ਚੀਲਾ ਦੋੜੇ ਦੇ ਇਹਨਾਂ ਲੋਕਾਂ ਰੱਬ ਵੀ ਹੰਤ ਲੈਣ ਦੇ 20 ਨਹੀਂ ਟੰਡਿਆ ਮਤਲਬ ਲੋਕੀ ਕੋਠੇ ਛੋੜ ਤੋਂ ਡਰਦੇ ਨੇ ਯਾਰ ਰੱਬਾ ਤੂੰ ਹੀ ਦਰਸਖਾ ਲਾ ਤੁਹਾਡਾ ਦਿਲ ਦੀ ਅਹਿਰਾਈ ਦਾ ਧੰਨਵਾਦ ਇਹ ਤੁਹਾਡਾ ਵੀ ਇੱਕ ਬੇਨਤੀ ਹੈ ਜੋ ਅਮਰ ਜੀ ਕੋ ਕਹੀ ਜਾਵੇ ਸੇਵਾ ਨਾ ਛੱਡਿਓ ਮੈਨੂੰ ਅੱਜ ਅੱਜ ਮੈਨੂੰ ਕਿਸੇ ਦਾ ਫੋਨ ਆਇਆ ਅਸੀਂ ਬਾਰੋਂ ਸਮਾਨ ਭੇਜਣਾ ਜੀ ਉੱਥੋਂ ਸਾਡਾ ਬੰਦਾ ਤੇਗਾ ਰਾਹ 'ਚ ਲੋਕੀ ਖੋਲ ਲੈਂਦੇ ਨੇ ਤੇ ਮੈਂ ਕਹਿੰਦੇ ਮਤਲਬ ਸੇਵਾ ਛੱਡਦੀ ਅਸੀਂ ਹਾਲਾਤ ਇਹਨੇ ਅਸੀਂ ਸਮਾਨ ਲੈ ਕੇ ਆਉਣ ਦੇ ਗੱਡੀ ਦੇ ਵਿੱਚੋਂ ਕਿਸ ਨੇ ਘੋਦਾ ਪੀਪਾ ਕੱਢ ਲਿਆ ਕੀ ਤੇ ਗਲ ਪੈ ਗਈ ਯਾਰ ਫਿਰ ਕੀ ਉਹਨਾਂ ਦੀ ਜਰੂਰਤ ਇਹ ਇਦਾਂ ਦੇ ਹਰ ਤਰ੍ਹਾਂ ਦੇ ਲੋਕ ਆ ਰਹੇ ਨੇ ਵੀਰ ਜੀ 29 ਤਰੀਕ ਤੋਂ 29 ਤਰੀਕ ਤੋਂ ਜਦੋਂ ਦਾ ਆਪਣੇ ਇੱਥੇ ਪਾਣੀ ਆਇਆ ਨਾ 29 ਤਰੀਕ ਤੋਂ ਵੀਰ ਮਨਪ੍ਰੀਤ ਮੁੰਨਾ ਜੀ ਸਾਡੇ ਨਾਲ ਸੇਵਾ ਕਰਨ ਦੇ ਤੇ ਦੇਰ ਦੇਰ ਰਾਤ ਇਹ ਨਹੀਂ ਬਿੰਦੇ ਵੀ ਦਿਨ ਆ ਰਾਤ ਆ ਹਨੂ ਹਨੇਰਾ ਹੋ ਜਾਣਾ ਹੀ ਅੰਮ੍ਰਿਤਸਰ ਵਾਪਸ ਜਾਣਾ ਜਿੰਨਾ ਤੱਕ ਇੱਥੇ ਸੇਵਾ ਚੱਲਦੀ ਹੈ ਵੀਰ ਜੀ ਆਪ ਸਾਡੇ ਨਾਲ ਚੱਲਣ ਦੇ ਸਾਡਾ ਬਹੁਤ ਸਾਥ ਦਿੱਤਾ ਇਹਨਾਂ ਨੇ ਵੀਰ ਨੇ ਸਾਡਾ ਬਹੁਤ ਸਾਥ ਦਿੱਤਾ ਬਹੁਤ ਦਿਲੋਂ ਧੰਨਵਾਦ ਆ ਅਸੀਂ ਇਹਦੇ ਧੰਨਵਾਦ ਕਰ ਵੀ ਨਹੀਂ ਸਕਦੇ ਵੀਰ ਦਾ ਜਿੰਨੀ ਇਹਨੇ ਵੀਰ ਨੇ ਸਾਡੀ ਸੇਵਾ ਕੀਤੀ ਹੈ ਨਾ ਸਾਰੇ ਲੋਕਾਂ ਦੀ ਸੇਵਾ ਕੀਤੀ ਹੈ ਵੀ ਜੀ ਲਾਗੇ ਲਾਗੇ ਪਿੰਡਾਂ 'ਚ ਹੀ ਰਾਸ਼ਨ ਪੁਗਾ ਕੇ ਦੇਣ ਰਹੇ ਆ ਇੱਥੋਂ 40 50 ਪਿੰਡਾਂ ਨੂੰ ਰਾਸ਼ਨ ਚੰਡਿਆ ਇਹ ਵੀਰ ਇਸ ਵੀਰ ਦੇ ਬਦੌਲਤ ਵੀਰ ਦੇ ਬਦੌਲਤ ਜਾ ਰਹੇ ਆ ਇਹਨਾਂ ਦਾ ਅਸੀਂ ਤੁਰੇ ਆ ਸਾਰੇ ਇਹ ਭਾਜੀ ਪਿੰਡ ਤਾਂ ਕੀ ਆ ਇਲਾਕਾ ਜਿਹੜਾ ਨਾ ਰਹਿਣੀ ਰਹੇਗਾ ਸਾਡਾ ਪਿੰਡ ਜੀ ਅਸੀਂ ਇਹ ਨਾਨਕਪੁਰੇ ਦੇ ਆ ਅਰੋਬਨ ਮੇਰਾ ਭਤੀਜਾ ਪੂਰੀ ਟੀਮ ਦੇ ਨਾਲ ਸਾਡਾ ਸਾਥ ਦਿੰਦੇ ਮੰਦੀਪਮ ਵੀਰਜੀ ਸਾਡੇ ਵੱਡੇ ਭਾਜੀ ਮੰਨਾ ਭਾਜੀ ਪਰ ਇਹਨਾਂ ਦੇ ਅਸੀਂ ਲਾਕਾ ਰਣੀ ਨਹੀਂ ਰਹੇਗਾ ਕਿ ਲੋਕਾਂ ਨੂੰ ਬਹੁਤ ਆਸਾਂ ਰਹੇ ਕਿ ਕਿਸੇ ਦੀ ਕੋਰ ਰਹਿ ਵੀ ਗਈ ਤੇ ਮਾਫ ਕਰਦੇ ਹਾਂ ਤੇ ਜੇ ਕੋਈ ਕਰਦਾ ਕਰੇ ਅਸੀਂ ਬਿਲਕੁਲ ਜਿੱਥੇ ਆਖਣਗੇ ਉਦਾਂ ਚੱਲਾਂਗੇ ਜੇ ਹਿਸਾਬ ਨਾਲ ਪਰ ਜੋ ਇਹਨਾਂ ਕੀਤਾ ਅਸੀਂ ਰਣੀ ਰਹਾਂਗੇ ਲਾਕਾ ਰਣੀ ਨਹੀਂ ਰਹਾਂਗੇ ਰਹੇਗਾ ਅਸੀਂ ਹਰ ਪਿੰਡ ਜੋ ਚੀਜ਼ੇ ਲੋੜ ਜ਼ੋਰਵੰਦ ਪਚਾਰੇ ਅਦੇ ਵੀ ਜੇ ਕੋਈ ਸਮੱਸਿਆ ਹੋਵੇ ਭਾਵੇਂ ਅਸੀਂ ਬਿਲਕੁਲ ਤੁਹਾਡੇ ਨਾਲ ਆਪਾਂ ਜੀ ਕੋਈ ਇਹੋ ਜੀ ਗੱਲ ਆਪਾਂ ਨਹੀਂ ਕੋਈ ਦਿਲ ਤੇ ਲੋ ਮੈਂ ਤੁਹਾਨੂੰ ਵੀ ਇਹ ਕਹੂੰਗਾ ਮੰਨਾ ਭਾਜੀ ਚੜ੍ਹਦੀ ਕਲਾ 'ਚ ਰਹੋ ਇਹ ਵੀਰ ਦੇਖੋ ਜੇ ਸਫਾਈ ਕਰਮਚਾਰੀ ਜਿਨ੍ਹਾਂ ਦੇ ਘਰ ਮਸਾਂ ਪਲਦੇ ਐ ਤੁਹਾਡੇ ਘਰ ਦੀਆਂ ਸਫਾਈਆਂ ਕਰਨ ਵਾਲੇ ਆ ਕੇ ਖੜ ਗਏ ਨੇ ਤਾਂ ਇਸ ਤੋਂ ਵੱਡੀ ਚੜ੍ਹਦੀ ਕਲਾ ਕੁਝ ਨਹੀਂ ਹੋ ਸਕਦੀ ਭਾਜੀ ਸੁਖ ਸੰਧੂ ਭਾਜੀ ਆ ਤੇੜੇ ਤੋਂ ਜੀ ਸੁਖ ਸੰਧੂ ਭਾਜੀ ਤੇੜੇ ਤੋਂ ਜਿੱਦਣ ਦੇ ਹੜਾਏ ਆ 29 ਤਰੀਕ ਦੇ ਉਸ ਦਿਨ ਤੇ ਇਹ ਵੀ ਨਾਲ ਸਾਡੀ ਸੇਵਾ ਕਰਨ ਦੇ ਆ ਸੁਖ ਸੰਧੂ ਭਾਜੀ ਡੇੜੇ ਤੋਂ ਇਹਨਾਂ ਨਾਲ ਐਲਆਈ ਵੀਰ ਬੜੇ ਜਿਹੇ ਬਹੁਤ ਸਪੈਸ ਹੁਣ ਲਗਾਤਾਰ ਰੁਵਾਇ ਕਰਦਾ ਸਾਰਿਆਂ ਨੂੰ ਜਿਆਦਾ ਧੰਨ ਆਪ ਲੈਪਰ ਕਰਦੇ ਆ ਸਾਰੀ ਇਹਨਾਂ ਦੀ ਟੀਮ ਇਹਨਾਂ ਤੋਂ ਵੱਡਾ ਮਤਲਬ ਸਵੇਰ ਤੋਂ ਸਵੇਰੇ ਸ਼ਹਿਰ ਦੀ ਸਫਾਈ ਕਰਦੇ ਆ ਜੋ ਸਾਡੇ ਰਕੇ ਲੋਕ ਗੰਦ ਫਚਾਉਂਦੇ ਉਹਨੂੰ ਸਾਫ ਕਰਦੇ ਆ ਤੇ ਅੱਜ ਫਿਰ ਮੈਨੂੰ ਤਿੰਨਾਂ ਥੜਾ ਤੋਂ ਫੋਰ ਕੰਡਿਆ ਕਿ ਮੈਂ ਭਾਈ ਸੰਭਾਲ ਲੈ ਕੇ ਆਉਣਾ ਮੈਂ ਸੰਭਾਲ ਲੈ ਕੇ ਆਉਣਾ ਬਹੁਤ ਧੰਨਵਾਦ ਤੁਹਾਡਾ ਭਾਜੀ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਜੀ ਤੁਹਾਡੇ ਇਹ ਸਾਰੇ ਟੀਮ ਦੇ ਨਾਲ ਆਏ ਆਏ ਵੀਰ ਹੋਣੇ ਸਾਰੇ ਇਹਨਾਂ ਦਾ ਸਤਿਕਾਰ ਕਰਿਆ ਕਰੋ ਇਹਨਾਂ ਦੀ ਇੱਜ਼ਤ ਕਰਿਆ ਕਰੋ ਘਰਿਆਂ ਨੂੰ ਪਾਣੀ ਪਿਆਇਆ ਕਰੋ ਚਾਹ ਪਿਆਇਆ ਕਰੋ ਇਹਨਾਂ ਕਰਕੇ ਹੀ ਅਸੀਂ ਲੋਕ ਜੇ ਅਸੀਂ ਕੋਠੀਆਂ ਚ ਹੋਟਲਾਂ ਚ ਬੈਠੇ ਆ ਅਸੀਂ ਕੈਫੀਆਂ ਚ ਜਾ ਕੇ ਕੌਫੀਆਂ ਪੀ ਰਹੇ ਆ ਜੋ ਗੰਦ ਤੁਸੀਂ ਫਲਾਉਨੇ ਉ ਇਕੱਠਾ ਇਹ ਕਰਦੇ ਲੋਕ ਨੇ ਇਹਨਾਂ ਦੇ ਤਾਂ ਇਹਨਾਂ ਦੇ ਪੈਰ ਚੁੰਮਣੇ ਚਾਹੀਦੇ ਇਹਨਾਂ ਲੋਕਾਂ ਦੇ ਇਹ ਅਸਲ ਨਾਇਕ ਨੇ ਇਹ ਜੇ ਨਾ ਹੋਣ ਤੇ 10 ਦਿਨਾਂ ਚ ਤੁਹਾਨੂੰ ਪਤਾ ਲੱਗ ਜੂ ਤੁਹਾਡਾ ਹਾਲ ਕੀ ਹੁੰਦਾ ਔਰ ਜੇ ਇਹ ਲੋਕ ਆਏ ਨੇ ਅਸੀਂ ਸਾਰਿਆਂ ਦਾ ਧੰਨਵਾਦੀ ਆ ਪੂਰੀ ਦੁਨੀਆ ਸਾਥ ਦੇ ਰਹੀ ਐ ਜਿੱਥੇ ਜਿੱਥੇ ਪੰਜਾਬੀ ਦੁਨੀਆ ਮਤਲਬ ਪੰਜਾਬੀ ਜਿੱਥੇ ਜਿੱਥੇ ਪੰਜਾਬੀ ਵੱਸਦਾ ਉਹ ਸਾਥ ਦੇ ਰਿਹਾ ਐ ਐਨ ਆਰ ਆਈ ਵੀਰ ਬਹੁਤ ਸਾਥ ਦੇ ਰਹੇ ਐ ਸਾਰੇ ਭਰਾ ਜੀ ਦਾ ਜਿੰਨਾ ਸਰਦਾ ਉਦੋਂ ਵਾਧੀ ਕਰ ਰਿਹਾ ਹਰ ਕੋਈ ਔਰ ਇਹ ਵੀਰ ਜਦੋਂ ਆ ਕੇ ਖੜੇ ਐ ਹੌਸਲਾ ਚੜ੍ਹਦੀ ਕਲਾ ਚ ਰਹੋ ਜਕਾਰਾ ਲਾਓ ਯਾਰ ਚੜ੍ਹਦੀ ਕਲਾ ਸੋ ਇਸੇ ਇਹੀ ਸੁਨੇਹੇ ਇਹੀ ਭਾਵੇਂ ਦਿੱਕਤਾਂ ਮੀਂਹ ਵਰਦਾ ਪਿਆ ਉਤੋਂ ਜਿਵੇਂ ਮੰਨਾ ਭਾਜੀ ਨੇ ਕਿਹਾ ਲੋਕ ਛੱਤਾਂ ਦੇ ਬੈਠੇ ਆ ਪਰ ਇਹੀ ਇਹ ਸੁਨੇਹਾ ਪੰਜਾਬ ਤੋਂ ਇਹ ਹੈ ਕਿ ਡੋਲਣਾ ਨਹੀਂ ਅਸੀਂ ਅਸੀਂ ਤਕੜੇ ਹੋ ਕੇ ਲੜਾਂਗੇ ਇਸ ਇਸ ਸਥਿਤੀ ਦੇ ਨਾਲ ਇਸ ਸਿਚੁਏਸ਼ਨ ਨਾਲ ਪਹਿਲਾਂ ਵੀ ਵਿਫਤਾਂ ਪਈਆਂ ਸਾਡੇ ਤੇ ਪਹਿਲਾਂ ਕਿਹੜਾ ਨਹੀਂ ਪਈਆਂ ਕੋਈ ਪਹਿਲੀ ਵਾਰ ਤਾਂ ਹੈ ਨਹੀਂ ਕੈਮਰਾ ਪਰਸਨ ਮਲਕੀਤ ਸਿੰਘ ਤੇ ਹਰਪ੍ਰੀਤ ਦੇ ਨਾਲ ਸਿਮਰਨ ਜੋਤ ਸਿੰਘ ਮੱਕੜ ਐਸਐਮਟੀਵੀ